ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। 6280137325 ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਐਡ ਬਾਈ ਜੀ ਲਵਾ ਸਕਦੇ ਹੋ। ਹੁਣ ਬਾਈ ਜੀ ਆਪਾਂ ਤੁਹਾਡੇ ਲਈ ਦੋ ਸੰਦ ਲੈ ਕੇ ਆਏ ਹਾਂ, ਇੱਕ ਸੁਪਰ ਸੀਡਰ ਤੇ ਇੱਕ ਹੈਗਾ sawraj855 tractor. ਤੇ ਬਾਈ ਦਾ ਮੋਬਾਈਲ ਨੰਬਰ ਹੈਗਾ ਜੀ 9478117861। ਬਾਈ ਦਾ ਮੋਬਾਈਲ ਨੰਬਰ ਆ 9478117861 ਬਾਈ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ, ਟਰੈਕਟਰ ਹੈਗਾ ਬਾਈ ਜੀ 2014 ਮਾਡਲ ਟਰੈਕਟਰ ਹੈਗਾ, 4 ਸਟਾਰ ਟਰੈਕਟਰ ਆ ਬਾਈ ਜੀ, ਰਿਵਰਸ PTO ਆ, ਪਾਵਰ ਸਟੀਅਰਿੰਗ ਆ, ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ। ਇੰਜਨ ਗੇਅਰ ਪੱਖੋਂ ਬਿਲਕੁਲ ਓਕੇ ਆ, ਲਿਫਟ ਦੀ ਫੁੱਲ ਗਾਰੰਟੀ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਟਾਇਰਾਂ ਦੀ ਗੱਲ ਕਰਕੇ ਪਿਛਲੇ ਟਾਇਰ ਬਾਈ ਜੀ ਬਿਲਕੁਲ ਨਵੇਂ ਆ ਤੇ ਅਗਲੇ ਟਾਇਰ ਬਾਈ ਜੀ ਇਹਦੇ ਨਾਲ ਦੇ ਹੈਗੇ, 70 ਤੋਂ 80 ਪੈਸੇ ਟਾਇਰ ਹੈਗੇ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ ਤੇ ਡਿਮਾਂਡ ਹੈਗੀ ਆ ਟਰੈਕਟਰ ਦੀ 4,60,000 ਰੁਪਇਆ ਡਿਮਾਂਡ ਆ ਬਾਈ ਜੀ, 4,60,000 ਰੁਪਇਆ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਅਗਲਾ ਸੰਦ ਹੈਗਾ ਬਾਈ ਜੀ ਸੁਪਰ ਸੀਡਰ ਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 98717656, 98771656 ਬਾਈ ਦਾ ਮੋਬਾਈਲ ਨੰਬਰ ਆ। ਇਹ ਸੁਪਰ ਸੀਡਰ ਹੈਗਾ ਵੀਰ ਜੀ 7 ਫੁੱਟਾ ਵੀਰ ਜੀ ਸੁਪਰ ਸੀਡਰ ਹੈ, 7 ਫੁੱਟਾ ਸੁਪਰ ਸੀਡਰ ਆ, ਵਧੀਆ ਕੰਡੀਸ਼ਨ ਦਾ ਪਿਆ ਗਾ, ਬਹੁਤ ਘੱਟ ਬਿਜਾਈ ਕਰੀ ਇਹਦੇ ਨਾਲ, ਪੂਰੀ ਵਧੀਆ ਹਾਲਤ ਦਾ ਪਿਆ ਗਾ। 2021 ਮਾਡਲ ਹੈਗਾ, 7 ਫੁੱਟਾ ਗਾ, 2021 ਮਾਡਲ ਹੈਗਾ ਸੁਪਰ ਸੀਡਰ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਵੀਰ ਨੇ ਇਹਦੀ ਡਿਮਾਂਡ ਰੱਖੀ ਹੈਗੀ 1 ਲੱਖ ਸਿਰਫ ਹੀ 15,000 ਰੁਪਇਆ ਡਿਮਾਂਡ ਆ ਤੇ 1,15,000 ਰੁਪਇਆ ਡਿਮਾਂਡ ਆ ਵੀਰੇ। ਮੌਕੇ ਤੇ ਪੂਰਾ ਵਧੀਆ ਦੋਨਾਂ ਸੰਦਾਂ ਦਾ ਮਾਨਤਾਨ ਫੁੱਲ ਹੋ ਜਾਊਗਾ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।